ਦੇਖੋ, ਇਹ Bhagwant Mann ਵੋਟਾਂ ਤੋਂ ਪਹਿਲੇ ਤੇ ਵੋਟਾਂ ਤੋਂ ਬਾਅਦ ਇਹਦਾ ਦੋਗਲਾ ਚਿਹਰਾ ਇਸ ਤੋਂ ਹੀ ਨਜ਼ਰ ਆ ਜਾਂਦਾ ਹੈ ਕਿ ਪਹਿਲੇ ਸਾਡੇ ਸ਼ਹੀਦ ਭਗਤ ਸਿੰਘ ਦੇ ਵਰਗੇ ਪੱਗ ਦਸਤਾਰ ਬੰਨ੍ਹ ਕੇ ਸ਼ਹੀਦਾਂ ਦੇ ਨਾਂ 'ਚ ਵੋਟਾਂ ਲੈਂਦਾ ਸੀ, ਤੇ ਜਦ ਇੱਕ ਵਾਰੀ ਜਿੱਤ ਗਿਆ ਤਾਂ ਫਿਰ ਪੱਗ ਵੀ ਗਈ ਤੇ ਸ਼ਹੀਦਾਂ ਦੇ ਸਾਰੇ, ਮੈਂ ਕਹਿ ਸਕਦੀ ਹਾਂ ਕਿ ਉਹਨਾਂ ਦੇ ਵੱਡੀਆਂ ਕੁਰਬਾਨੀ ਨੂੰ ਵੀ ਇਹਨਾਂ ਨੇ ਵੇਚ ਕੇ ਆਪ ਦੀ ਕੁਰਸੀ ਤਾਈਂ ਪਹੁੰਚਣ ਦਾ ਕੰਮ ਕੀਤਾ। ਅੱਜ ਜਿੱਥੇ Bhagwant Mann ਦੇ ਆਪ ਦੇ ਹਲਕੇ 'ਚ ਨਜਾਇਜ਼ ਜ਼ਹਿਰੀਲੀ ਸ਼ਰਾਬ ਕਰਕੇ 20 ਬੰਦਿਆਂ ਦੀ ਮੌਤ ਹੋ ਗਈ, ਉਹਨਾਂ ਨੂੰ ਤਾਂ ਜਾ ਕੇ ਮਿਲਣ ਦਾ ਸਮਾਂ ਨਹੀਂ। ਜਿਹੜਾ Bhagwant Mann ਜਦ ਮੁੱਖ ਮੰਤਰੀ ਨਹੀਂ ਸੀ, ਕਹਿੰਦਾ ਸੀ ਕਿ 302 ਦਾ ਪਰਚਾ ਦਰਜ ਹੋਏ, ਜਿਨ੍ਹਾਂ ਨੇ ਸ਼ਰਾਬ ਬਣਾਈ ਹੈ, 1-1 ਕਰੋੜ ਦਾ ਮੁਆਵਜ਼ਾ ਮਿਲੇ, ਨੌਕਰੀ ਮਿਲੇ, ਤੇ ਅੱਜ ਜਦ ਉਹਦੇ ਆਪਣੇ ਹਲਕੇ 'ਚ 20 ਬੰਦਿਆਂ ਦੀ ਮੌਤ ਹੋ ਗਈ, ਤੇ ਫਿਰ ਜੇ ਸਾਰੇ ਦੇਸ਼ ਦਾ ਸਭ ਤੋਂ ਵੱਡਾ ਸ਼ਰਾਬ ਦਾ ਘੁਟਾਲਾ ਕਰਨ ਵਾਲਾ, ਆਪਣੇ ਆਪ ਨੂੰ ਕੱਟਰ ਇਮਾਨਦਾਰ ਕਹਿਣ ਵਾਲਾ Kejriwal, ਜਿਹੜੇ ਆਪ ਦੇ ਸਾਥੀਆਂ ਸਮੇਤ ਜੇਲ੍ਹ 'ਤੇ ਡੱਕਿਆ ਗਿਆ, ਕਿਉਂਕਿ ਹਰੇਕ ਅਦਾਲਤ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਨੇ ਉਹਨੂੰ ਬੇਲ ਨਹੀਂ ਦਿੱਤੀ, ਤਾਂ ਉਹ ਜੇਲ੍ਹ 'ਚ ਗਿਆ, ਤੇ ਉਸ ਲੁਟੇਰੇ ਦੇ ਹੱਕ 'ਚ ਜਾ ਕੇ ਧਰਨਾ ਦੇਣ ਦਾ ਤਾਂ ਸਮਾਂ ਸਾਡੇ ਮੁੱਖ ਮੰਤਰੀ ਨੂੰ ਸੀਗਾ, ਲੇਕਿਨ ਆਪਣੇ ਹੀ ਪੰਜਾਬ ਦੇ ਗਰੀਬ ਜਿਹੜੇ ਮਰ ਗਏ ਨੇ, ਉਹਨਾਂ ਦਾ ਬਾਂਹ ਫੜਨ ਵਾਸਤੇ ਕਿਉਂ ਨਾ ਚੀਮਾ ਸਾਹਿਬ, ਜਿਨ੍ਹਾਂ ਦਾ ਹਲਕਾ ਵਿੱਤ ਮੰਤਰੀ ਦਾ, ਨਾ ਉਹਨੂੰ ਸਮਾਂ, ਤੇ ਮੁੱਖ ਮੰਤਰੀ ਨੂੰ ਅੱਜ 5 ਦਿਨਾਂ ਬਾਅਦ ਸਮਾਂ ਮਿਲਿਆ। ਬਹੁਤ ਅਫਸੋਸ ਦੀ ਗੱਲ ਹੈ ਕਿ ਜਦ ਗਏ ਵੀ ਤਾਂ ਉਹਨਾਂ ਦਾ ਅਮਨ ਅਰੋੜਾ ਕਹਿ ਰਿਹਾ ਇਹ ਤਾਂ ਤੁਹਾਡੀ ਗਲਤੀ ਹੈ, ਤੁਸੀਂ ਠੇਕਿਆਂ ਤੋਂ ਸ਼ਰਾਬ ਕਿਉਂ ਨਹੀਂ ਖਰੀਦੀ? ਵੀ ਜਿਹੜੀ ਕੰਪਨੀਆਂ ਨਜਾਇਜ਼ ਸ਼ਰਾਬ ਬਣਾ ਰਹੀਆਂ ਨੇ, ਉਹਨਾਂ ਨੂੰ ਫੜਨਾ ਸਰਕਾਰ ਦਾ ਕੰਮ ਹੈ ਕਿ ਗਰੀਬਾਂ ਦਾ ਕੰਮ ਹੈ? ਨਜਾਇਜ਼ ਸ਼ਰਾਬ 10.5 ਲੱਖ ਲੀਟਰ ਬਿਹਾਰ ਪਹੁੰਚੀ ਹੈ 2013 'ਚ। ਇਹ ਕਿਵੇਂ ਪਹੁੰਚੀ ਹੈ? ਇੰਨਾ ਸਾਰਾ ਸ਼ਰਾਬ ਪੰਜਾਬ ਤੋਂ ਬਾਹਰ, ਪੰਜਾਬ ਦੇ ਸਰਕਾਰ ਦੀ ਅੱਖਾਂ ਵਿੱਚ ਕੀ ਪੱਟੀ ਬੰਨੀ ਹੋਈ ਸੀ? ਪੁਲਿਸ ਦੇ ਅੱਖਾਂ 'ਚ ਪੱਟੀ ਸੀ? ਤੇ ਕਿੰਨੇ ਹੋਰ ਸੂਬਿਆਂ 'ਚ ਜਾ ਰਹੀ, ਕਿੰਨੀ ਹੋਰ ਗਈ? ਇਹ ਪੰਜਾਬ ਦੇ ਖਜ਼ਾਨੇ ਨੂੰ ਲੁੱਟ ਰਿਹਾ ਹੈ, ਆਪ ਦੀ ਕੁਰਸੀ ਖਾਤਰ Kejriwal ਦੇ ਉੱਤੇ ਧਰਨਾ ਲਾ ਰਿਹਾ ਹੈ, ਤੇ ਜਿਨ੍ਹਾਂ ਨੇ ਵੋਟਾਂ ਪਾ ਕੇ ਇਹਨੂੰ ਇਹ ਕੁਰਸੀ ਬਖਸ਼ੀ, ਉਹਨਾਂ ਨੂੰ ਤਾਂ ਪੁੱਛਣ ਦਾ ਇਹਨੂੰ ਸਮਾਂ ਨਹੀਂ ਹੈਗਾ। ਇਹਦੀ ਦੋਗਲੀ ਰਾਜਨੀਤੀ, ਜਿਹੜਾ ਕਾਂਗਰਸ ਪਾਰਟੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਰੱਬ ਨੂੰ ਵਰਤ ਗਈਆਂ ਕੁਰਸੀ ਕਰਕੇ ਕਿ ਅਸੀਂ ਨਸ਼ੇ ਖਤਮ ਕਰ ਦਾਂਗੇ, ਤੇ ਆਹ ਕਹਿੰਦਾ ਸੀ 10 ਦਿਨ 'ਚ ਨਸ਼ੇ ਖਤਮ ਕਰਾਂਗੇ। ਅੱਜ ਨਸ਼ਿਆਂ ਦਾ ਇੰਨਾ ਵੱਡਾ ਘੁਟਾਲਾ ਹੁੰਦਾ ਹੈ ਦਿੱਲੀ 'ਚ, ਤੇ ਉਹਦੇ ਹੱਕ 'ਚ ਜਾ ਕੇ ਇਹ ਧਰਨਾ ਮਾਰ ਰਿਹਾ ਹੈ, ਤੇ ਜਿਹੜੇ ਜ਼ਹਿਰੀਲੀ ਨਸ਼ੇ ਦੇ ਨਾਲ ਬਚ ਗਏ, ਉਹਨਾਂ ਨੂੰ ਬੰਦ ਕਰਨ ਵਾਸਤੇ ਕਦਮ ਨਹੀਂ ਚੱਕਦਾ। 5 ਦਿਨ ਤੋਂ ਇਹਨੂੰ ਸਮਾਂ ਨਹੀਂ ਹੈਗਾ।